ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸੀਗਾ ਵੱਧ ਨੁਕਸਾਨ ਹੋਇਆ ਜੀ। ਉਹਦੇ ਵਿੱਚ ਅ, ਕਿਉਂਕਿ ਬਹੁਤ ਲੰਬਾ ਸਮਾਂ ਚੱਲਿਆ, ਬਾਰ-ਬਾਰ ਇਹਦੀਆਂ ਵੇਵਸ ਆਈਆਂ। ਅ, ਉੱਨੀ ਸੌ ਅਠਾਸੀ ਤੋਂ ਬਾਅਦ ਜਿਹੜੇ ਹੁਣ ਇਹ ਸਭ ਤੋਂ ਜ਼ਿਆਦਾ ਜਿਹੜੇ ਸੀਗੇ, ਅ, ਮਤਲਬ ਤੁਸੀਂ ਕਹਿ ਲਓ ਕਿ ਸਵੀਅਰ ਫਲੱਡਸ ਜਾਂ ਬਹੁਤ ਹੀ ਅ, ਜਿਹੜੇ ਮਤਲਬ ਭਿਆਨਕ ਕਿਸਮ ਦੀ ਜਿਹੜੀ ਬਾੜ ਸੀ, ਉਹਦੇ ਨਾਲ ਅ, ਮਤਲਬ ਜਿਸ ਤਰ੍ਹਾਂ ਮੈਂ ਕੀ ਕਹਾਂ ਜੀ, ਕਿੱਥੋਂ ਸ਼ੁਰੂ ਕਰਾਂ ਤੇ ਆਪਾਂ ਸੜਕ ਵੀ ਨਹੀਂ ਰਹੀ, ਪੁਲ ਵੀ ਨਹੀਂ ਰਿਹਾ ਔਰ ਲੋਕਾਂ ਦੇ ਘਰ ਵੀ ਰੁੜ ਗਏ, ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ ਤੇ ਤਾਂ ਖੇਤ ਵੀ ਨਹੀਂ ਰਹੇ ਔਰ ਘਰ ਦੇ ਵਿੱਚ ਵੀ ਇਹ ਹੈ ਕਿ ਘਰ ਦੇ ਵਿੱਚ ਘਰ ਦਾ ਸਮਾਨ ਵੀ ਨਹੀਂ ਰਿਹਾ, ਘਰ ਵੀ ਜਾਂ ਗਿਰ ਗਿਆ ਜਾਂ ਬਹੁਤ ਸਾਰੇ ਘਰ ਡੈਮੇਜ ਹੋਏ ਆ। ਖਾਸ ਕਰਕੇ ਜਿਹੜੇ ਤੇਈ ਸੌ ਤਿੰਨ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਵਰਸਟ ਅਫੈਕਟਡ ਆ, ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ ਦੇ ਜਿਹੜੇ ਦੁਧਾਰੂ ਪਸ਼ੂ ਹੁੰਦੇ ਆ, ਜਿਹਨੂੰ ਪਸ਼ੂ ਧਨ ਵੀ ਕਹਿ ਦਿੰਦੇ ਆ, ਉਹ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਇੱਕ ਖਾਲੀ ਇਹ ਨਹੀਂ ਹੈ ਕਿ ਇੱਕ ਮੱਝ ਮਰ ਗਈ, ਉਹ ਤਾਂ ਜਿਹੜਾ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ, ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕਨੋਮੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਆ ਤੇ ਨੁਕਸਾਨ ਬਹੁਤ ਹੋਇਆ ਸੀ, ਬਹੁਤ ਵੱਡਾ। ਅਹ ਉਹਦੇ ਵਿੱਚ ਸਿਹਤ ਮਹਿਕਮੇ ਨੇ ਆਪਣੀ ਵਿਉਂਤਬੰਦੀ ਕਰਕੇ, ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ, ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ ਤਾਂ ਅਸੀਂ ਇਹਦੇ ਵਿੱਚ ਅੱਠ ਸੌ ਅਠਤਾਲੀ ਟੀਮਾਂ ਬਣਾ ਕੇ, ਜਿਹਦੇ ਵਿੱਚੋਂ ਰੈਪਿਡ ਰੈਪਿਡ ਰਿਸਪੌਂਸ ਟੀਮਾਂ ਸੀਗੀਆਂ ਸਾਡੀਆਂ ਅੱਠ ਸੌ ਅਠਾਰਾਂ ਦੇ ਵਿੱਚੋਂ ਚਾਰ ਸੌ ਅਠਵੰਜਾ ਰੈਪਿਡ ਰਿਸਪੌਂਸ ਔਰ ਤਿੰਨ ਸੌ ਸੱਠ ਮੋਬਾਈਲ ਮੈਡੀਕਲ ਟੀਮਸ। ਇਸ ਤੋਂ ਸਿਵਾਏ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਲਾਈਆਂ ਸੀ। ਬਾਅਦ ਵਿੱਚ medical colleges, Indian Medical Association, nursing colleges ਔਰ ਈਵਨ ਜਿਹੜੇ ਬਹੁਤ ਸਾਰੇ ਡਰੱਗ ਡੀ ਐਡਿਕਸ਼ਨ ਸੈਂਟਰ ਆ, ਤੇ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ ਪੰਜ ਸੌ ਇਕਾਨਵੇਂ ਹੋਇਆ ਤੇ ਸਤਾਸੀ ਦਵਾਈਆਂ ਅਸੀਂ ਜਿਹੜੀਆਂ ਸੀਗੀਆਂ, ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ, ਔਰ ਉੱਥੇ ਅਸੀਂ ਆਪਣਾ ਇੱਕ ਬੇਸ ਹਸਪੀਟਲ ਜਿਹੜਾ ਚੌਵੀ ਘੰਟੇ ਚੱਲਦਾ ਸੀ ਉਹ ਸੈਟਅਪ ਕੀਤਾ। ਇਹਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ, ਟਰੈਪ ਹੋ ਗਿਆ, ਉੱਥੇ ਚਾਹੇ ਬੋਟ ਰਾਹੀਂ, ਕਈ ਜਗ੍ਹਾ ਤੇ ਟਰੈਕਟਰ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ। ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਲੀਵਰੀਜ਼ ਜਾਂ ਸਿਜ਼ੇਰੀਅਨ ਸੈਕਸ਼ਨ ਕਰਾਏ, ਬੱਚੇ ਪੈਦਾ ਹੋਏ ਔਰ ਸਨੇਕ ਬਾਈਟ ਦੇ, ਡੌਗ ਬਾਈਟ ਦੇ ਕੇਸਸ, ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗੀਆਂ ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ। ਅ, ਔਰ ਇਹਦੇ ਨਾਲ ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਉਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੂੰ ਬੁਲਾਣਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਹਾਲਾਤ ਦੇ ਵਿੱਚ, ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ, ਲੇਕਿਨ ਉਹਨਾਂ ਨੇ ਇਕੱਲੇ ਇਕੱਲੇ ਘਰ ਜਾ ਕੇ ਡੈਂਗੀ ਦਾ ਲਾਰਵਾ ਚੈੱਕ ਕਰਕੇ ਸਾਰੇ, ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ ਬਾਨਵੇਂ ਲੱਖ ਜਿਹੜੇ ਘਰ, ਮਤਲਬ ਬਾਨਵੇਂ ਲੱਖ ਹਾਊਸ ਵਿਜ਼ਿਟਸ ਹੈ, ਕਿਉਂਕਿ ਪੰਜਾਬ 'ਚ ਘਰ ਪੈਂਹਠ ਲੱਖ ਹੈ। ਜਿੱਥੇ ਕਿਤੇ ਕੋਈ ਡੇਂਗੂ ਦਾ ਕੇਸ ਆ ਗਿਆ ਉਹਦੇ ਆਸੇ-ਪਾਸੇ ਸੌ ਘਰ ਅਸੀਂ ਚੈੱਕ ਕਰਦੇ ਆ। ਸੋ ਕਈ ਜਗ੍ਹਾ ਤੇ ਦੋ ਵਿਜ਼ਿਟ, ਤਿੰਨ ਵਿਜ਼ਿਟ, ਚਾਰ ਵਿਜ਼ਿਟ ਵੀ ਹੋਈਆਂ, ਲੇਕਿਨ ਇੱਕ ਵਾਰੀ ਅਸੀਂ ਪੈਂਹਠ ਲੱਖ ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬਰੀਡਿੰਗ ਚੈੱਕਰ ਹੈ ਔਰ ਸਾਡੇ ਸਿਹਤ ਕਰਮਚਾਰੀ ਆ, ਉਹ ਜਾ ਕੇ ਆਏ ਆ। ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੇ ਡੇਂਗੂ ਦਾ ਲਾਰਵਾ ਵੀ ਚੈੱਕ ਕੀਤਾ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ ਔਰ ਆਸੇ-ਪਾਸੇ ਕਿਤੇ ਪਾਣੀ ਨਾ ਖੜਾ ਹੋਵੇ, ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ। ਕਲੋਰੀਨ ਦੀਆਂ ਗੋਲੀਆਂ, ਓ ਆਰ ਐਸ ਦੇ ਪੈਕੇਟ, ਮੱਛਰਾਂ ਵਾਸਤੇ ਮੋਸਕੀਟੋ ਰਿਪੈਲੈਂਟਸ, ਹੋਰ ਜਿਹੜੀ ਹੈਲਥ ਕਿੱਟ ਹੈ, ਪੈਰਾਸਟਾਮੋਲ ਦੀਆਂ ਗੋਲੀਆਂ, ਇਹ ਘਰ ਘਰ ਜਾ ਕੇ ਉਹਨਾਂ ਨੇ ਵੰਡੀਆਂ। ਉਹਦਾ ਨਤੀਜਾ ਇਹ ਹੋ ਗਿਆ ਕਿ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ ਦੋ ਸੌ ਪੱਚੀ 'ਚ ਆਏ ਆ। ਸੋ ਜੇ ਮੈਂ ਦੋ ਹਜ਼ਾਰ ਤੇਈ ਨਾਲ ਕੰਪੇਅਰ ਕਰਾਂ ਤਾਂ ਚੁਰਾਸੀ ਪਰਸੈਂਟ ਘੱਟ ਸਾਡੇ ਇਸ ਵਾਰੀ ਡੈਂਗੀ ਦੇ ਕੇਸਿਸ ਹੋਏ ਆ। ਹਾਲਾਂਕਿ ਹੜ੍ਹ ਲੰਬਾ ਸਮਾਂ ਚੱਲਿਆ, ਤੇਈ ਤੋਂ ਵੀ ਜ਼ਿਆਦਾ ਲੰਬਾ ਸਮਾਂ ਚੱਲਿਆ। ਤੇਈ 'ਚ ਹੜ੍ਹ ਆਏ ਸੀ, ਲੇਕਿਨ ਬਾਅਦ ਵਿੱਚ ਔੜ ਲੱਗ ਗਈ ਸੀ, ਬਾਅਦ 'ਚ ਧੁੱਪਾਂ ਨਿਕਲ ਆਈਆਂ ਸੀ, ਬਾਅਦ 'ਚ ਬਾਰ-ਬਾਰ ਵੇਵਸ ਨਹੀਂ ਆਈਆਂ ਸੀ। ਇੱਥੇ ਬਾਰ-ਬਾਰ ਲਗਾਤਾਰ ਪਿਛਲੇ ਚਾਰ ਮਹੀਨੇ ਤੋਂ ਜਿਹੜਾ ਹੈਗਾ ਹੜ੍ਹ ਆ ਰਹੇ ਆ ਤੇ ਚੁਰਾਨਵੇਂ ਚੁਰਾਸੀ ਪਰਸੈਂਟ ਡੇਂਗੂ ਦੇ ਕੇਸਿਸ ਘਟੇ ਆ ਔਰ ਇਕਾਨਵੇਂ ਪਰਸੈਂਟ ਜਿਹੜੇ ਹੈਗੇ ਆ ਉਹ ਚਿਕਨਗੁਨੀਆ ਦੇ ਕੇਸ ਘਟੇ ਆ। ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਨੀਸ਼ ਜੀ ਨੇ ਕਿਹਾ ਸੀ ਕਿ ਇੱਕ ਸਪੈਸ਼ਲ ਕੈਂਪੇਨ, ਜਿਹੜੇ ਤੁਹਾਡੇ ਪਿੰਡ ਹੈਗੇ ਆ ਇੱਕੀ ਸੌ ਤੇਈ ਸੌ ਵਾਲੇ, ਜਿਹੜੇ ਪਲ- ਜਿਹੜੇ ਜ਼ਿਆਦਾ ਹੈਗੇ, ਉਹਦੇ ਵਿੱਚ ਅਸੀਂ ਕੈਂਪ ਲਗਾ ਕੇ ਇੱਕ ਲੱਖ ਬਤਾਲੀ ਹਜ਼ਾਰ ਲੋਕਾਂ ਦਾ ਜਿਹੜਾ ਹੈਗਾ ਅਸੀਂ ਉੱਥੇ ਜਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ, ਡੋਰ ਟੂ ਡੋਰ ਕਰਕੇ ਉਹਨਾਂ ਦੇ ਕੈਂਪ ਲਗਾ ਕੇ। ਕੈਂਪਾਂ ਦੇ ਵਿੱਚ, ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਸਾਡੀਆਂ ਟੀਮਾਂ ਜਾਂਦੀਆਂ, ਸਤਾਸੀ ਦਵਾਈਆਂ ਹੁੰਦੀਆਂ, ਮੌਕੇ ਤੇ ਉਹਨਾਂ ਦਾ ਸ਼ੂਗਰ ਵੀ ਟੈਸਟ ਕਰਦੇ ਆ ਔਰ ਉਹਨਾਂ ਨੂੰ ਸਾਰਿਆਂ ਨੂੰ ਦਵਾਈ ਦੇ ਕੇ ਆਉਂਦੇ ਹਫ਼ਤੇ ਦੀ ਇਕੱਠੀ, ਔਰ ਨੀਅਰੈਸਟ ਜਿਹੜਾ ਹਸਪੀਟਲ ਉਹਦੇ ਨਾਲ ਜੋੜਦੇ ਆ। ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਕਿਨ ਡਿਜ਼ੀਜ਼ਸ ਦੀ ਪ੍ਰੋਬਲਮ ਸੀ, ਜਿਹੜੇ ਚਮੜੀ ਦੇ ਰੋਗ ਆ, ਕਿਉਂਕਿ ਜਿਹੜਾ ਪਾਣੀ ਹੁੰਦਾ ਗੰਦਾ ਹੁੰਦਾ, ਸੀਵਰੇਜ ਮਿਕਸ ਹੁੰਦਾ, ਬਾਈ ਹਜ਼ਾਰ ਤੋਂ ਵੱਧ ਕੇਸ ਉਹਦੇ ਸੀਗੇ ਜੀ ਸਕਿਨ ਡਿਜ਼ੀਜ਼ਸ ਦੇ। ਬੁਖਾਰ ਦੇ ਉੱਨੀ ਹਜ਼ਾਰ ਜ਼ਿਆਦਾ ਅਹ, ਜਿਹੜੇ ਸੀਗੇ ਉਹ ਵਾਇਰਲ ਨਿਕਲੇ ਆ। ਡੈਂਗੀ, ਚਿਕਨਗੁਨੀਆ ਦੀ ਟੈਸਟਿੰਗ ਹੋਈ ਆ ਉਹਨਾਂ ਦੀ ਸਾਰਿਆਂ ਦੀ। ਤੇ ਇਸੇ ਤਰ੍ਹਾਂ ਜਿਹੜੇ ਚਮੜੀ ਦੇ ਰੋਗ ਦੇ ਨਾਲ ਨਾਲ ਜਿਹੜਾ ਹੈਗਾ ਤੁਹਾਡਾ ਅੱਖਾਂ ਦੀ ਇਨਫੈਕਸ਼ਨ ਬਹੁਤ ਹੋਈ ਆ, ਦਸ ਹਜ਼ਾਰ ਦੇ ਕਰੀਬ, ਔਰ ਪੰਤਾਲੀ ਸੌ ਜਿਹੜੇ ਹੈਗੇ ਆ ਉਹ ਡਾਇਰੀਆ ਦੇ ਕੇਸਸ ਆਏ ਆ, ਸਪੋਰੈਡਿਕ ਆਏ ਆ। ਇੱਕ ਸਿਰਫ ਲੁਧਿਆਣੇ ਦੇ ਵਿੱਚ ਐਪੀਸੋਡ ਹੋਇਆ ਸੀਗਾ, ਕਿਤੇ ਮੇਜਰ ਐਕਿਊਟ ਡਾਇਰੀਅਲ ਡਿਜ਼ੀਜ਼ ਦੀ ਆਊਟਬ੍ਰੇਕ ਕਹਿੰਦੇ ਆ, ਉਹ ਨਹੀਂ ਹੋਈ ਕਿਤੇ ਵੀ।